ਰਣਜੀਤ ਕੌਰ ਹੈ, ਪੁੱਤਰੀ ਨਿਰਵੈਲ ਸਿੰਘ, ਇਹ ਹੈਗੀ ਆ ਪਲਾਸੌਰ ਦੀ। ਇਹਨੇ ਸਟੱਡੀ ਵਗੈਰਾ ਕੀਤੀ ਆ ਚੰਡੀਗੜ੍ਹ ਤੋਂ। ਇਹਦੇ ਕਹਿਣ ਮੁਤਾਬਕ ਕਿ ਮੈਂ UPSC ਦਾ ਟੈਸਟ ਦਿੱਤਾ ਸੀਗਾ, ਮੇਰਾ ਟੈਸਟ ਕਲੀਅਰ ਆ, ਮੈਂ ਹੈਦਰਾਬਾਦ ਤੋਂ ਇੱਥੇ ਆਈ ਹਾਂ ਤੁਹਾਡੇ ਕੋਲ ਟ੍ਰੇਨਿੰਗ ਵਾਸਤੇ, ਜਦ ਕਿ ਸਾਡੇ ਕੋਲ ਕੋਈ ਚਿੱਠੀ ਪੱਤਰ ਨਹੀਂ ਸੀਗਾ। ਇਹਦੇ ਰਿਗਾਰਡਿੰਗ ਜਦੋਂ ਮੈਂ ਆਪਦੇ ਹਾਈ ਅਫਸਰਾਂ ਦੇ ਨਾਲ ਗੱਲ ਕੀਤੀ ਤੇ ਉਹਨਾਂ ਦੇ ਧਿਆਨ 'ਚ ਕੋਈ ਗੱਲਬਾਤ ਹੈ ਹੀ ਨਹੀਂ ਸੀ। ਇਹਨੂੰ ਫਿਰ ਭੇਜਿਆ SHO Jhabal, ਜਿਹੜੇ ਨਵੇਂ IPS ਭਰਤੀ ਹੋਏ ਨੇ ਸਾਡੇ, ਉਹਨਾਂ ਕੋਲ ਭੇਜਿਆ। ਉਹਨਾਂ ਫਿਰ ਵੈਰੀਫਾਈ ਕੀਤਾ ਕਿ ਸ਼ੀ ਵਾਸ ਫਰਾਡ।
ਹੁਣ ਤੱਕ ਸਰ ਕਿੰਨਿਆਂ ਨਾਲ ਜਿਹੜਾ ਫਰਾਡ ਕਰ ਚੁੱਕੀ ਹੈ ਲੇਡੀ?
ਹੁਣ ਆ ਰਹੇ ਜੀ, ਪਬਲਿਕ ਦੇ ਵਿੱਚੋਂ ਉੱਠ ਕੇ ਬੰਦੇ ਆ ਰਹੇ ਨੇ ਕਿ ਕਿਸੇ ਕੋਲੋਂ 40,000 ਲੈ ਗਈ, ਕਿਸੇ ਦੇ ਨਾਲ ਆਂਢ ਗੁਆਂਢ ਦੇ ਵਿੱਚ ਧਮਕੀਆਂ ਧਮਕੀਆਂ ਦਿੰਦੀ ਰਹੀ ਹੈ ਕਿ ਮੈਂ IPS ਬਣ ਗਈ, ਮੈਂ ਤੁਹਾਨੂੰ ਇਹ ਕਰੂੰਗੀ, ਉਹ ਕਰੂੰਗਾ। ਪਾਰਟੀਆਂ ਆ ਰਹੀਆਂ।
ਸਰ, ਇਹਨਾਂ ਤੋਂ ਕੋਈ ਪੁੱਛਗਿੱਛ ਹੋਰ ਕੀਤੀ ਗਈ ਹੈ ਵੀ ਇਹ ਕਿਉਂ ਇਹਨਾਂ ਕੀਤਾ?
ਅਜੇ ਤਾਂ ਕੇਸ ਰਜਿਸਟਰ ਕਰਕੇ ਰਿਮਾਂਡ ਲੈਣ ਗਏ ਜੀ, ਡਿਊਰਿੰਗ ਰਿਮਾਂਡ ਪੁੱਛਗਿੱਛ ਕਰਾਂਗੇ।
ਕਿੰਨੇ ਕੁ ਚਿਰ ਤੋਂ ਸਾਰੇ ਠੱਗੀਆਂ ਮਾਰ ਰਹੀ ਲੋਕਾਂ ਨੂੰ?
ਇਹ ਤਾਂ ਅਰਸਾ 2 ਸਾਲ ਤੋਂ ਚੱਲ ਰਿਹਾ ਜੀ ਕੰਮ ਇਹਨਾਂ ਦਾ। ਇਹਨਾਂ ਦੀ ਕੋਈ ਕੰਪਲੇਂਟ ਵੀ ਚੱਲਦੀ ਉੱਥੇ DSP city ਸਾਹਿਬ ਕੋਲ ਚੱਲਦੀ ਸੀ।
ਜੀ।
ਉਹ ਪਾਰਟੀ ਹੁਣ ਇੱਥੇ ਆਈ ਹੈ ਵੀ ਅਸੀਂ ਉੱਥੇ ਗਏ ਸੀ ਅੱਜ, ਸਾਨੂੰ ਪਤਾ ਲੱਗਾ ਕਿ ਇੱਥੇ ਪਰਚਾ ਦਰਜ ਹੋ ਗਿਆ। ਉਹ ਆਪਦਾ ਪੱਖ ਰੱਖਣ ਲਈ ਆਏ ਨੇ ਇੱਥੇ ਸਾਡੇ ਕੋਲ।
ਓਕੇ ਸਰ, ਅਗਲੀ ਕਾਰਵਾਈ ਸਰ ਕੀ ਕੀਤੀ ਜਾਂਦੀ ਹੈ?